ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਤਰੀਕ ਹੈ ਜੀ ਅੱਜ 2 ਸਤੰਬਰ ਤੇ ਆਪਾਂ ਤੇ ਦਿਨ ਹੈ ਅੱਜ ਸੋਮਵਾਰ ਜੀ। ਤੇ 2 ਦਾ ਹੋ ਗਿਆ ਜੀ ਟਾਈਮ, ਮੈਂ ਧਰ ਲਈ ਹੈ ਚਾਹ। ਬਸ ਸੁਬਾਹ ਸੁਬਾਹ ਵਲੌਗ ਬਣਿਆ ਹੀ ਨਹੀਂ ਹੈ ਤੇ ਦਵਾ ਦਵ ਕੰਮ ਕਰਿਆ। ਮੈਂ ਕਿਹਾ ਚੱਲ ਅੱਜ ਸੂਟ ਸਿਉਣੇ ਹੈਗੇ ਤੇ ਸੂਟ ਦਾ ਆਪਾਂ ਕਮੀਜ਼ ਰੈਡੀ ਕਰ ਲਿਆ ਤੇ ਬਸ ਸਲਵਾਰ ਰਹਿ ਗਈ। ਹੁਣ 2 ਵਾਲੀ ਚਾਹ ਪੀ ਕੇ ਫਿਰ ਇਹ ਤੋਂ ਬਾਅਦ ਸਲਵਾਰ ਕਰੂੰ ਰੈਡੀ। ਚਲੋ ਮੈਂ ਤੁਹਾਨੂੰ ਦਿਖਾਵਾਂ ਮੈਂ ਕਿਵੇਂ ਸਿਉਂਤਾ, ਵੀ ਮਤਲਬ ਲੈਸ ਕਿਵੇਂ ਲਾਈ ਆ, ਤੇ ਬਾਕੀ ਤੁਸੀਂ ਦੱਸਿਓ ਵੀ ਸੋਹਣਾ ਬਣ ਗਿਆ ਜਾਂ ਕਿਵੇਂ। ਤੇ ਬਾਕੀ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਵਲੌਗ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ। ਮੇਰਾ ਸੂਟ ਤੁਹਾਨੂੰ ਵੀ ਤਿਆਰ ਕਰਿਆ ਕਿਵੇਂ ਦਾ ਲੱਗਿਆ, ਤੇ ਮੈਂ ਆਜੋ ਜੀ ਦਿਖਾਵਾਂ ਤੁਹਾਨੂੰ।
ਲਓ ਜੀ, ਚੈੱਕ ਕਰੋ। ਤੇ ਆਹ ਵਾਲੀ ਲੈਸ ਥੱਲੇ ਨੀਚੇ ਲਾਤੀ ਤੇ ਗਲੇ ਤੇ ਲਾਤੀ ਆਹ ਵਾਲੀ। ਇਹੀ ਗਲਾ ਮੈਂ ਚੌਰਸ ਕਰਿਆ ਨਹੀਂ, ਮੈਂ ਗਲਾ ਗੋਲ ਹੀ ਰੱਖਦੀ ਹੁੰਦੀ ਹਾਂ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਚੌਰਸ ਗਲਾ ਕਰਕੇ ਦੇਖਦੇ ਹਾਂ। ਤੇ ਉਹ ਖੁੱਲ੍ਹੀਆਂ ਜਿਹੀਆਂ ਬਾਹਾਂ ਨਹੀਂ ਹੁੰਦੀਆਂ ਜਿਹੜੀਆਂ, ਉਹ ਰੱਖ ਲਈਆਂ ਮੈਂ ਤੇ ਮੈਨੂੰ ਵਧੀਆ ਲੱਗੀਆਂ ਉਹ। ਕਈ ਮੈਂ ਸੂਟ ਕਈ ਜਣਿਆਂ ਦੇ ਦੇਖੀਆਂ ਪਾਈਆਂ ਤੇ ਉਹ ਖੁੱਲ੍ਹੀਆਂ ਜਿਹੀਆਂ ਬਾਹਾਂ ਵਾਲਾ ਬਣਾਇਆ, ਮੂਹਰੋਂ ਖੁੱਲ੍ਹੀਆਂ ਹੁੰਦੀਆਂ। ਤੇ ਲੈਸ ਦੇਖੋ ਜੀ, ਆਹ ਲਾਤੀ ਆਪਾਂ ਲੈਸ ਤੇ ਦੋਨੇ ਬਾਹਾਂ ਰੈਡੀ। ਲਓ ਜੀ, ਆਪਣਾ ਕੇਰਾਂ ਇੱਕ ਸੂਟ ਅੱਜ ਰੈਡੀ ਕਰ ਲੂੰਗੀ ਤੇ ਇੱਕ ਸੂਟ ਸਵੇਰੇ ਰੈਡੀ ਕਰ ਲੂੰਗੀ, ਰੱਬ ਖੈਰ ਸੁੱਖ ਰੱਖੇ। ਇਹ ਤਾਂ ਮੂਡ ਬਣੇ ਦੀ ਗੱਲ ਹੁੰਦੀ ਹੈ ਜੀ, ਜੇ ਤਾਂ ਘੋਲ ਕਰ ਲਾਂ ਤਾਂ ਪਈ ਰਹਿੰਦੀ ਹਾਂ, ਜੇ ਐਂ ਹੋ ਜਾਏ ਵੀ ਨਹੀਂ ਘੋਲ ਨਹੀਂ ਕਰਨੀ, ਸਿਉਣਾ ਹੀ ਆ, ਫਿਰ ਆਪਾਂ ਮਿੰਟ ਮਾਰਦੇ ਹਾਂ।
ਲਓ ਜੀ, ਇੱਥੇ ਲੱਗ ਗਈ ਸੀ ਮੈਂ ਸਲਵਾਰ ਰੈਡੀ ਕਰਨ ਤੇ ਕਮੀਜ਼ ਆਪਾਂ ਰੈਡੀ ਕਰਤਾ ਸੀ ਜਮਾਂ, ਤੇ ਬਸ ਸਲਵਾਰ ਲੱਗ ਗਈ ਸੀ ਰੈਡੀ ਕਰਨ। ਬਾਕੀ ਸਲਵਾਰ ਨਾ ਰੈਡੀ ਹੋਈ ਨਹੀਂ ਸਭ ਵੀ, ਊਂ ਤਾਂ ਸਾਰੀ ਜੋੜਤੀ ਸੀ, ਵਲ ਵਗੈਰਾ ਪਾਤੇ, ਬੈਲਟ ਵਗੈਰਾ ਲਾਤੀ ਸੀਗੀ ਤੇ ਪੌਂਚੇ ਰਹਿ ਗਏ ਸੀ ਇਕੱਲੇ ਸਮਾਰਨ ਵਾਲੇ। ਤੇ ਮੈਂ ਬਸ ਸੁਬਾਹ ਸੁਬਾਹ ਉਦੋਂ ਨਹਾ ਨੂਹ ਕੇ ਤੇ ਚਾਹ ਪੀਣ ਲੱਗੀ ਜਦੋਂ, ਉਦੋਂ ਅੱਧਾ ਪੌਣਾ ਘੰਟਾ ਮੈਂ ਫੋਨ ਦੇਖਣ ਲੱਗ ਗਈ। ਜੇ ਮੈਂ ਫੋਨ ਨਾ ਦੇਂਦੀ ਤਾਂ ਫਿਰ ਤਾਂ ਮੈਂ ਰੈਡੀ ਕਰ ਦਿੰਦੀ ਜਮਾਂ ਸਲਵਾਰ ਵੀ। ਤੇ ਚਲੋ ਮੈਂ ਕਿਹਾ ਬਾਕੀ ਫਿਰ ਕੰਮ ਵੀ ਜੋ ਸੀਗਾ ਹੈ ਨਾ, ਮੈਂ ਇੱਥੇ 3:30 ਵਜੇ ਤੀਕਰ ਲਾਈ ਸੀਗੀ ਡਿਊਟੀ ਕੱਪੜਿਆਂ 'ਤੇ। ਬਾਕੀ ਸਾਰਾ ਦਿਨ ਬੈਠੀ ਬੈਠੀ ਦੀ ਨਾ ਐ ਢੂਈ ਦੁਖਣ ਲੱਗ ਗਈ ਸੀਗੀ। ਮੈਂ ਨੀਰਾ ਚਾਰਾ ਪਾਇਆ, ਮੈਨੂੰ ਪਤਾ ਮਸਾਂ ਨੀਰਾ ਪਾਇਆ, ਢੂਈ ਚੀਸ ਜਿਹੀ ਨਿਕਲੇ ਬੱਲੇ ਹੀ ਢੂਈ ਚੋਂ। ਤੇ ਜਦੋਂ ਕੋਈ ਕਾਹਲ ਹੋਵੇ ਨਾ ਆਪਾਂ ਨੂੰ, ਕਦੇ ਫਿਰਕੀ ਮੁੱਕੀ, ਕਦੇ ਧਾਗਾ ਨਿਕਲ ਗਿਆ, ਕਦੇ ਧਾਗਾ ਟੁੱਟ ਗਿਆ, ਉਦੋਂ ਐਂ ਹੋਣ ਲੱਗ ਜਾਂਦਾ। ਜੇ ਆਪਾਂ ਨੂੰ ਕਾਹਲ ਨਾ ਹੋਵੇ ਵੀ ਸਵਾਈਕੀ ਲੱਗੇ ਪਗੇ ਕੰਮ ਕਰਨਾ ਹੋਵੇ, ਵੀ ਚਲੋ ਹੋ ਜੂਗਾ, ਹੈ ਨਾ। ਉਦੋਂ ਕੁਛ ਨਹੀਂ ਹੁੰਦਾ, ਜਦੋਂ ਕਾਹਲ ਹੋਵੇ ਵੀ ਅੱਜ ਤਾਂ ਰੈਡੀ ਕਰਨੀ ਆ, ਉਦੋਂ ਮੇਰੇ ਨਾਲ ਆਹੀ ਹੁੰਦੀ ਆ, ਕਦੇ ਧਾਗਾ ਨਿਕਲ ਗਿਆ, ਕਦੇ ਫਿਰਕੀ ਜੋ ਧਾਗਾ ਮੁੱਕ ਗਿਆ। ਲਓ ਜੀ, ਸਲਵਾਰ ਕਰਤੀ ਸੀ ਮੈਂ ਰੈਡੀ ਇੰਨੀ ਕੁ ਸਾਰਾ ਹੀ A to Z, ਅਤੇ ਬਸ ਉਹ ਰਹਿ ਗਈ ਸੀਗੀ, ਆਪਣੇ ਪੌਂਚੇ ਰਹਿ ਗਏ ਸਮਾਰਨ ਵਾਲੇ। ਇਹ ਤੋਂ ਬਾਅਦ ਮੈਂ ਲੱਗ ਗਈ ਸੀ ਸਮਾਨ ਸੱਲਾ ਇਕੱਠਾ ਕਰਨ, ਜਿਹੜਾ ਖੰਡਿਆਉਣ ਖੰਡਿਆਇਆ ਸੀਗਾ, ਕਿਉਂਕਿ ਪੇਟੀ 'ਤੇ ਦੇਖੋ ਇੰਨੇ ਕੱਪੜੇ ਪਏ ਆ, ਇਹ ਲਾਉਣੇ ਸੀਗੇ ਤੈਅ। ਅਤੇ ਆਪਦੀ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ ਜੀ, ਹੈ ਨਾ। ਨੀਰੇ ਚਾਰੇ ਦਾ ਵੀ ਟਾਈਮ ਹੋ ਗਿਆ ਸੀ, ਇੱਕ ਮੌਸਮ ਹੋਰ ਹੀ ਹੋਇਆ ਪਿਆ ਸੀਗਾ, ਵੀ ਐਂ ਸੀਗਾ ਵੀ ਮੀਂਹ ਜਿਹੇ ਵਾਲਾ ਮੌਸਮ ਹੋਇਆ ਪਿਆ ਸੀਗਾ। ਅਤੇ ਮੈਂ ਕਿਹਾ ਚੱਲ ਨੀਰਾ ਚਾਰਾ ਪਾ ਦਾਂ ਟਾਈਮ ਨਾਲ। ਹੁਣ ਜਿਹੜੇ ਪੌਂਚੇ ਰਹਿ ਗਏ, ਮੈਂ ਕਿਹਾ ਅੱਜ ਤਾਂ ਸਮਾਰੇ ਵੀ ਨਹੀਂ ਜਾਂਦੇ। ਜੇ ਮੈਂ ਘੰਟਾ ਸੁਬਾਹ ਨਾ ਮੋਬਾਇਲ ਫੋਨ ਦੇਖਦੀ ਨਾ, ਤਾਂ ਫਿਰ ਮੈਂ ਰੈਡੀ ਕਰ ਦਿੰਦੀ ਅੱਜ ਸੂਟ ਜਮਾਂ। ਅਤੇ ਚਲੋ ਮੈਂ ਕਿਹਾ ਹੁਣ ਤਾਂ ਰਹਿ ਗਿਆ ਤਾਂ ਰਹਿ ਗਿਆ, ਹੁਣ ਕੱਲ੍ਹ ਨੂੰ ਸਹੀ ਮੈਂ ਕਿਹਾ। ਅਤੇ ਸਮਾਨ ਸੱਲਾ ਕਰ ਰਹੀ ਸੀ ਮੈਂ ਜੀ ਚੱਕ ਇੱਥੋਂ, ਅਤੇ ਮੁੜ ਕੇ ਮੈਂ ਇੱਥੇ ਦਰੀ 'ਤੇ ਕੱਪੜੇ ਘਰ ਸਿੱਟ ਲਏ ਸੀਗੇ। ਮੈਂ ਕਿਹਾ ਚੱਲ ਮੈਂ ਇੱਥੇ ਬੈਠੀ ਬੈਠੀ ਤੈਅ ਲਾ ਦਿੰਦੀ ਹਾਂ। ਲਓ ਜੀ, ਬਸ ਹੁਣ ਕੱਪੜੇ ਕੁੱਪੜੇ ਲਾਉਂਗੀ ਤੈਅ, ਕੱਪੜੇ ਤੈਅ ਲਾ, ਇੰਨੇ ਸਾਰੇ ਹੁੰਦੇ ਆ, ਥੱਬਾ ਭਰ ਕੇ ਸਿੱਟ ਲਿਆ ਸੀ ਮੈਂ। ਕਿੰਨੇ ਹੋ ਜਾਂਦੇ ਆ ਜੀ, 10-12 ਸੂਟ ਹੋ ਜਾਂਦੇ, ਸਾਰਿਆਂ ਦੇ ਦੋ ਦੋ ਹੋ ਜਾਂਦੇ ਆ, ਮੁੱਕੇ ਚੁੰਨੀਆਂ ਉਹ ਅੱਡ ਰਹਿ ਜਾਂਦੇ ਹੈਗੇ। ਅਤੇ ਮੈਂ ਕਿਹਾ ਚੱਲ ਮੈਂ ਕੱਪੜੇ ਤੈਅ ਲਾ ਲਾਂ ਹੁਣ ਦਵਾ ਦਵ, ਫਿਰ ਨੀਰੇ ਚਾਰੇ ਦਾ ਪਾਉਂਗੀ। ਫਿਰ ਨੀਰਾ ਚਾਰਾ ਪਾਉਣ ਲੱਗ ਗਈ ਸੀ ਜੀ ਬਸ ਮੈਂ ਕੱਪੜੇ ਤੈਅ ਲਾ ਕੇ। ਤੁਹਾਨੂੰ ਪਤਾ ਜੀ ਆਪਦੀਆਂ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਪੈਂਦੀਆਂ, ਹੈ ਨਾ, ਆਪਾਂ ਟਾਲ ਵੀ ਨਹੀਂ ਸਕਦੇ, ਅਤੇ ਇਹ ਵੀ ਤਾਂ ਜ਼ਰੂਰੀ ਆ, ਹੈ ਨਾ। ਜਾਂ ਆਪਦਾ ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ, ਇਹ ਤਾਂ ਕਰਨਾ ਹੀ ਪੈਣਾ। ਅਤੇ ਇੱਥੇ ਲੱਗ ਗਏ ਸੀ ਆਪਾਂ ਪਸ਼ੂਆਂ ਨੂੰ ਸੰਨੀ ਕਰਨ, ਅਤੇ ਢੂਈ ਵੀ ਭੂਆ ਭੂਆ ਕਰ ਰਹੀ ਸੀਗੀ। ਇੱਕ ਤਾਂ ਜੀ ਹੁੰਦਾ ਬੰਦਾ, ਹੈ ਨਾ, ਰੋਜ਼ ਜਿਵੇਂ ਰੋਜ਼ ਕੱਪੜੇ ਸਿਉਂਦਾ ਹੋਵੇ, ਬੈਠਾ ਰਹਿੰਦਾ ਹੋਵੇ ਬੰਦਾ, ਉਹ ਜਿਹਾ ਹੋ ਜਾਂਦਾ, ਹੈ ਨਾ। ਅਤੇ ਇੱਕ ਹੁੰਦਾ ਵੀ ਕਦੇ ਕਦਾਈ ਹੁਣ ਜਿਵੇਂ ਆਪਾਂ ਸੂਟ ਸਿਉਣੇ ਆ, ਹੈ ਨਾ, ਉਦੋਂ ਫਿਰ ਉਵੇਂ ਜੇ ਢੂਈ ਤਾਂ ਕਰਕੇ ਦੁਖਣ ਲੱਗ ਗਈ ਸੀਗੀ। ਕਿਤੇ ਤਾਂ ਬੰਦੇ ਹੁਣ ਮੈਂ ਜਿਵੇਂ ਹੁਣ ਕੰਮ ਧੰਦਾ ਕਰਕੇ ਆਪਾਂ ਪੈ ਜਾਂਦੇ ਸੀ, ਘੰਟਾ 2 ਘੰਟੇ ਦਿਨੇ ਢੂਈ ਸਿੱਧੀ ਵੀ ਕਰ ਲੈਂਦੇ ਸੀ, ਸੁਭਾਅ ਜਿਹਾ ਪਿਆ। ਕਿਤੇ ਐਂ ਸਾਰਾ ਦਿਨ ਬੈਠੇ ਜੇ ਰਹਿਣਾ, ਫਿਰ ਔਖਾ ਜਿਹਾ ਤਾਂ ਹੋ ਹੀ ਜਾਂਦਾ। ਅਤੇ ਚਲੋ ਜੀ, ਆਪਣਾ ਸੂਟ 2 ਦਿਨਾਂ ਦੇ ਹੈ, ਅੱਜ ਜਿਹੜਾ ਰਹਿ ਗਿਆ ਉਹ ਸਵੇਰੇ ਕਰ ਲਾਂਗੇ ਰੈਡੀ, ਅਤੇ ਕੁਛ ਦੂਸਰਾ ਸੂਟ ਕੱਢ ਲਾਂਗੇ ਸਵੇਰੇ, ਅਤੇ ਜੇ ਮਾੜਾ ਮੋਟਾ ਰਹਿ ਗਿਆ ਤਾਂ ਪਰਸੋਂ। ਚਲੋ 3 ਦਿਨਾਂ 'ਚ ਸੂਟ ਰੈਡੀ ਹੋ ਜਾਣਗੇ, ਤਰਪਾਈ ਤਰਪੂਈ ਕਰਕੇ ਪ੍ਰੈਸ ਕਰਕੇ ਰੱਖ ਦਾਂਗੇ। ਅਤੇ ਰੱਬ ਕੋਈ ਵਧੀਆ ਜਿਹਾ ਪ੍ਰੋਗਰਾਮ ਲਿਆਵੇ ਕੋਈ, ਅਤੇ ਉਹਦੇ ਪਾ ਲਾਂਗੇ ਕੋਈ ਆਪਾਂ, ਜਿੱਦੇ ਕਿਤੇ ਜਾਣਾ ਹੋਇਆ। ਲਓ ਜੀ, ਇੱਥੇ ਲੱਗ ਗਈ ਸੀ ਮੈਂ ਨੀਰਾ ਚਾਰਾ ਪਾਉਣ, ਅਤੇ ਮੌਸਮ ਵੀ ਖਰਾਬ ਸੀ, ਪਰ ਐਂ ਆ ਜੀ ਹਵਾ ਬਹੁਤ ਸੋਹਣੀ ਚੱਲੀ ਜਾਂਦੀ ਸੀ, ਐਂ ਨਹੀਂ ਪਸੀਨਾ ਜਿਹਾ ਨਹੀਂ ਆਉਂਦਾ ਸੀਗਾ, ਅਤੇ ਵਧੀਆ ਹਵਾ ਚੱਲੀ ਜਾਂਦੀ ਸੀ। ਅਤੇ ਐਂ ਸੰਨੀ ਰਲਾਈ ਨਾ ਅਤੇ ਇੰਨਾ ਪਤਾ ਜਿਹਾ ਨਹੀਂ ਲੱਗਿਆ, ਕਾਹ ਜਿਹਾ ਨਹੀਂ ਆਇਆ। ਨਹੀਂ ਤਾਂ ਤੁਹਾਨੂੰ ਪਤਾ ਹੈ ਨਾ, ਸੰਨੀ ਰਲਾਉਣੀ ਜ਼ੋਰ ਵਾਲਾ ਕੰਮ ਹੁੰਦਾ, ਅਤੇ ਬਾਕੀ ਤੂੜੀ ਪਾਉਣੇ ਆ ਜਦੋਂ ਆਹ ਸੰਨੀ 'ਚ ਹੱਥ ਵੀ ਮਾਰਦੇ ਆ, ਉਦੋਂ ਕਿੰਨਾ ਗਰਦ ਜਿਹੀ ਉੱਡਦੀ ਆ, ਅਤੇ ਉਹ ਮੱਲੋ ਮੱਲੀ ਜਾਨ ਜਿਹੀ ਔਖੀ ਹੁੰਦੀ ਹੈ। ਅਤੇ ਪਰ ਨਹੀਂ, ਅੱਜ ਮੌਸਮ ਵਧੀਆ ਸੀਗਾ।
ਤੇ ਬਸ ਨੀਰਾ ਚਾਰਾ ਰਲਾ ਕੇ ਜੀ ਬਸ ਮੈਂ ਬੰਨ੍ਹਤੇ ਸੀ ਮਗਰ ਦੀ ਮਗਰ ਪਸ਼ੂ, ਗੋਹਾ ਗੋਹਾ ਸਿੱਟ ਕੇ। ਤੇ ਫਿਰ ਮੈਂ ਕਿਹਾ ਚੱਲ ਜਸ਼ਨੇ ਨੂੰ ਆਖਿਆ, ਮੈਂ ਕਿਹਾ ਵੀਡੀਓ ਬਣਾ ਦੇ ਪੁੱਤ, ਮੰਮੀ ਬਸ ਆਦਾ। ਮੈਂ ਕਿਹਾ ਚੱਲ ਠੀਕ ਹੈ। ਤੇ ਬਸ ਜੀ ਇਹ ਤੋਂ ਬਾਅਦ ਸੰਨੀ ਰਲਾ ਕੇ ਮੈਂ ਦਵਾ ਦਵ ਸਾਰਿਆਂ ਨੂੰ ਤੇ ਮੈਂ ਬੰਨ੍ਹਤੇ ਸੀ ਪਸ਼ੂ। ਤੇ ਫਿਰ ਆਪਾਂ ਲੈਣ ਵਗ ਗਏ ਸੀ ਛਟੀਆਂ। ਲਓ ਜੀ, ਇੱਥੇ ਆ ਗਏ ਸੀ ਆਪਾਂ ਛਟੀਆਂ ਲੈਣ। ਤੇ ਛਟੀਆਂ ਮੀਂਹ ਪੈਣੇ ਕਰਕੇ ਜੀ ਇੰਨੀਆਂ ਬੋਦੀਆਂ ਹੋਈਆਂ ਪਈਆਂ, ਜਿੱਥੇ ਮੈਂ ਪੈਰ ਧਰਿਆ ਕਰਾਂ ਵਿੱਚ ਹੀ ਧੱਸ ਜਿਆ ਕਰਾਂ ਬੋਦੀਆਂ। ਮੈਨੂੰ ਐਂ ਹੁੰਦਾ ਤਾਂ ਤੋਂ ਨਾ ਮੈਂ ਕਿਹਾ ਵੀ ਕਰੜੀਆਂ ਕਰੜੀਆਂ ਜਿਹੀਆਂ ਛਟੀਆਂ ਲੈ ਆਵਾਂ। ਤੁਹਾਨੂੰ ਪਤਾ ਜਦੋਂ ਚੁੱਲ੍ਹੇ 'ਚ ਅੱਗ ਬਾਲਦੇ ਆ ਨਾ, ਫਿਰ ਜੇ ਤਾਂ ਆਹ ਜ਼ਿਆਦਾ ਪੱਤਿਆਂ ਦੀਆਂ ਵਾਲੀਆਂ ਲੈ ਆ ਗਏ ਨਾ, ਫਿਰ ਬਾਹਰ ਤੱਕ ਅੱਗ ਆ ਜਾਂਦੀ ਹੈਗੀ। ਤੇ ਜੇ ਕਰੜੀਆਂ ਜਿਹੀਆਂ ਛਟੀਆਂ ਹੁਣ ਇਹਨਾਂ ਨਾਲ ਰੋਟੀਆਂ ਵਧੀਆ ਬਣ ਜਾਂਦੀਆਂ। ਅੱਗੇ ਮੈਨੂੰ ਮੰਮੀ ਆਖਣ ਲੱਗਦੇ, ਕਿੰਨੇ ਕੁ ਦਿਨ ਕਹਿੰਦੀ ਉੱਤੋਂ ਉੱਤੋਂ ਛਟੀਆਂ ਬਾਲੇਂਗੀ, ਥੱਲੜੀਆਂ ਵੀ ਤਾਂ ਬਾਲਣੀਆਂ ਹੀ ਪੈਣਗੀਆਂ। ਮੈਂ ਕਿਹਾ ਚੱਲ ਕੋਈ ਨਹੀਂ, ਉਦੋਂ ਦੀ ਉਦੋਂ ਨਾ ਦੇਖੀ ਜਾਊਗੀ। ਬਾਕੀ ਉਦੋਂ ਨੂੰ ਚਲੋ ਜੀ, ਉਹ ਦੇਖੋ ਐਂ ਧੱਸ ਜਾਂਦੀ ਸੀ ਵਿੱਚ, ਬੋਦੀਆਂ ਹੋਈਆਂ ਪਈਆਂ ਨਾ, ਛਟੀਆਂ ਟੁੱਟ ਜਾਂਦੀਆਂ ਸੀਗੀਆਂ ਪੈਰ ਰੱਖੇ ਤੋਂ। ਲਓ ਜੀ, ਬਸ ਸੂਟਾਂ ਦੇ ਹੀ ਜ਼ਿਆਦਾ ਉਹ ਹੁੰਦਾ, ਜੇ ਤਾਂ ਆਪਾਂ ਘੋਲ ਕਰ ਲਈਏ ਹੈ ਨਾ, ਵੀ ਐਂ ਹੋ ਜਾਂਦਾ ਵੀ ਅੱਜ ਨਹੀਂ ਸਵੇਰੇ, ਸਵੇਰ 'ਤੇ ਛੱਡ ਦਈਏ, ਫਿਰ ਬੰਦੇ ਨੂੰ ਘੋਲ ਹੋ ਜਾਂਦੀ। ਜੇ ਬੰਦਾ ਮੱਤ ਲਏ ਵੀ ਹਾਂ ਅੱਜ ਤਾਂ ਸਿਉਣੇ, ਅੱਜ ਤਾਂ ਆਹ ਕੰਮ ਕਰਨਾ ਹੀ ਕਰਨਾ, ਤੇ ਫਿਰ ਆਪਾਂ ਕੰਮ ਹੋ ਜਾਂਦਾ ਹੈ ਨਾ, ਨਹੀਂ ਰਹਿੰਦਾ ਰਹਿ ਜਾਂਦਾ। ਤੇ ਲਓ ਜੀ, ਛਟੀਆਂ ਮੈਂ ਲੈ ਆਈ ਸੀ ਤੇ ਮੰਮੀ ਮਾਂਜ ਰਹੇ ਸੀ ਇੱਥੇ ਭਾਂਡੇ। ਤੁਹਾਨੂੰ ਪਤਾ ਹੀ ਹੈ ਜਦੋਂ ਮੈਂ ਨੀਰਾ ਚਾਰਾ ਪਾਉਂਦੀ ਹੋਵਾਂ, ਫਿਰ ਉਹ ਤੋਂ ਬਾਅਦ ਮੰਮੀ ਭਾਂਡੇ ਢੀਂਡੇ ਚੱਕਣ ਲੱਗ ਜਾਂਦੇ ਆ। ਆਹ ਦੇਖੋ ਜੀ, ਦਾਣਾ ਮੈਂ ਭਿਉਂਤਾ ਸੀਗਾ। ਇੱਕ ਨੂੰ ਤਾਂ ਆਪਾਂ ਵੀ ਉਹ ਤਾਂ ਸੁੱਕਾ ਹੀ ਖਾ ਲੈਂਦੀ ਹੈ, ਜਿਹੜੀ ਇੱਕ ਕਾਲੀ ਜਿਹੜੀ ਦੁੱਧ ਵਾਲੀ ਆ, ਉਹਨੂੰ ਤਾਂ ਸੁੱਕਾ ਪਾ ਦਿੰਦੇ ਆ ਵੀ ਡੋਂਗੇ ਨਾਲ। ਤੇ ਜਿਹੜੀ ਇਹ ਆਪਣੀ ਚਿੱਟੀ ਹੈ, ਇਹ ਸੁੱਕਾ ਨਹੀਂ ਖਾਂਦੀ। ਇਹ ਜੇ ਸੁੱਕਾ ਪਾ ਦਈਏ ਨਾ ਇਹਨੂੰ, ਹਲਕੀ ਬਾਹਲੀ ਆ, ਫਿਰ ਆਖੂ ਦੀ ਹੈ, ਫਿਰ ਇਹਦੇ ਸੰਘ 'ਚ ਲੱਗ ਜਾਂਦਾ, ਫਿਰ ਮੁੜ ਕੇ ਧਾਂਸੀ ਜਿਹੀ ਲੱਗ ਜਾਂਦੀ।
ਜਸ਼ਨ ਨੇ ਕਹਿੰਦੀ ਹੁਣ ਖਾ ਖਾ ਕੇ ਗਿਆ ਨਾ।
ਫਿਰ ਤਾਂ ਕਰਕੇ ਇਹਨੂੰ ਭਿਉਂ ਕੇ ਪਾਉਣੇ ਹੁੰਦੇ ਆਪਾਂ।
ਹੋਰ।
ਤੇ ਸੁਬਾਹ ਸ਼ਾਮ ਦੋਨੇ ਟਾਈਮ ਭਿਉਂ ਕੇ ਪਾ ਦਿੰਦੇ ਆ। ਥੋੜ੍ਹੀ ਜਿਹੀ ਜਿਵੇਂ ਲੇਟੀ ਦਲਾਈ ਹੁੰਦੀ ਆਪਣੀ, ਉਹ ਪਾ ਦਿੰਦੇ ਆ। ਤੇ ਕੁਛ ਜਿਵੇਂ ਚੂਰਾ ਲਿਆਉਂਦੇ ਆ ਜਿਹੜਾ ਆਪਾਂ, ਉਹ ਦਲਾ ਦਿੰਦੇ ਆ। ਤੇ ਇੱਥੇ ਮੈਂ ਪਾ ਰਹੀ ਸੀ ਬਰਫ਼ ਜੀ ਕੈਂਪਰ ਦੇ ਵਿੱਚ।
ਫੁੱਲ ਭਰਤਾ।
ਮੈਨੂੰ ਜਸ਼ਨਾ ਕਹਿ ਰਿਹਾ ਸੀ ਮੰਮੀ ਜ਼ਿਆਦਾ ਭਰ ਲਿਆ। ਮੈਂ ਕਿਹਾ ਕੋਈ ਨਹੀਂ, ਆਪਾਂ ਡੋਂਗੇ ਪਾ ਕੇ ਨਾ ਵਿੱਚ ਤੇ ਇਹਦੇ ਵਿੱਚੋਂ ਭਰ ਲਾਂਗੇ। ਮੈਂ ਕਿਹਾ ਟੂਟੀ ਤੋਂ ਭਰਨ ਦੀ ਲੋੜ ਨਹੀਂ ਪੈਣੀ। ਇੱਕ ਕੈਂਪਰ ਤਾਂ ਜੀ ਸੁਬਾਹ ਸੁਬਾਹ ਭਰਦੇ ਆ ਜਦੋਂ, ਸ਼ਾਮ ਤੀਕਰ ਖਤਮ ਹੋ ਜਾਂਦਾ। ਤੁਹਾਨੂੰ ਪਤਾ ਹੀ ਆ ਗਰਮੀ 'ਚ ਤੇਹ ਲੱਗਦੀ ਆ ਹੈ ਨਾ। ਫਿਰ ਜਿਹੜਾ ਆਹ ਸ਼ਾਮ ਨੂੰ ਭਰਦੇ ਆ, ਤੜਕੇ ਨੂੰ ਇਹ ਮੁੱਕ ਜਾਂਦਾ। ਤੇ ਇੱਧਰ ਮੈਂ ਦਿਖਾ ਰਹੀ ਸੀ ਢੱਕਣ, ਮੈਂ ਕਿਹਾ ਸਾਡੇ ਕੈਂਪਰ ਦਾ ਢੱਕਣ ਦੇਖੋ ਟੁੱਟਿਆ ਪਿਆ। ਜਸ਼ਨ ਕਹਿੰਦਾ ਮੰਮੀ ਐਂ ਨਹੀਂ ਦਿਖਾਉਂਦੇ ਹੁੰਦੇ। ਮੈਂ ਕਿਹਾ ਕੋਈ ਨਹੀਂ ਪੁੱਤ, ਆਪਾਂ ਜਿਵੇਂ ਹੈਗੇ ਆ, ਜਿਹੋ ਜਿਹੇ ਹੈਗੇ ਆ, ਆਪਾਂ ਉਹੀ ਚੀਜ਼ ਦਿਖਾਉਣੇ ਆ ਆਪਾਂ, ਹਨਾ।
ਬਸ ਅਸੀਂ ਆਹ ਗਰਮੀ ਚ ਪਾਉਣੇ ਆ ਇਹਦੇ ਨਾਲ।
ਹੁਣ ਜੇ ਆਪਣਾ ਕੈਂਪਰ ਇਹੋ ਜਿਹਾ ਹੈਗਾ ਤਾਂ ਇਹ 'ਚ ਆਪਾਂ ਹੁਣ ਨਵਾਂ ਕਿੱਥੋਂ ਲਿਆਈਏ, ਹਨਾ?
ਫਿਰ ਅਸੀਂ ਅਗਲੇ ਸਾਲ ਹੋਰ ਲਿਆਵਾਂਗੇ ਨਵਾਂ ਅਸੀਂ ਆਖਿਆ ਹੁਣ ਲਿਆਂਦਾ ਤਾਂ ਫਿਰ ਤਿਆਰ ਹੀ ਰਹਿਣਾ ਸੀ ਸਿਆਲ।
ਜਿਹੋ ਜਿਹਾ ਹੈਗਾ ਆਪਾਂ ਉਹ ਜਿਹਾ ਦਿਖਾ ਦਿੰਦੇ ਹਾਂ ਵੀ ਹਾਂ ਭਾਈ ਸਾਡੇ ਕੈਂਪਰ ਦਾ ਢੱਕਣ ਟੁੱਟਿਆ। ਇਹ ਜਸ਼ਨ ਤਾਂ ਹੀ ਨਹੀਂ ਦਿਖਾਉਂਦਾ ਸੀ, ਜਸ਼ਨ ਨੇ ਨਹੀਂ ਤੋੜਿਆ ਸੀ। ਖੜੇ ਖੜੇ ਨੇ ਤੇ ਆਏ ਨਾ ਪਾਣੀ ਪੀਂਦੇ ਪੀਂਦੇ ਨੇ ਉੱਤੇ ਮੁੱਕੀ ਮਾਰੀ ਤੇ ਵਿੱਚ ਧੱਸ ਗਿਆ, ਟੁੱਟ ਗਿਆ ਇਹ ਢੱਕਣ ਤੇ ਹੁਣ ਫੈਵੀਕੋਲ ਨਾਲ ਜੋੜਿਆ ਹੋਇਆ। ਅਸੀਂ ਆਖਿਆ ਵੀ ਚਲੋ ਹੁਣ ਅਗਲੀ ਗਰਮੀ ਲੈ ਕੇ ਆਵਾਂਗੇ, ਹਨਾ। ਹੁਣ ਤਾਂ ਆਹ ਮਹੀਨਾ ਡੇਢ ਮਹੀਨਾ, ਜਿਹੜੇ 2 ਮਹੀਨੇ ਹੋਰ ਹੈ, ਚਲੋ ਆਈਂ ਕੱਢ ਲਾਂਗੇ ਇਸੇ ਕੈਂਪਰ ਨਾਲ ਹੀ। ਤੇ ਲਓ ਜੀ, ਇੱਥੇ ਮੰਮੀ ਚੀਰ ਰਹੇ ਸੀਗੇ ਸਬਜ਼ੀ ਤੇ ਆਪਾਂ ਬਣਾਵਾਂਗੇ ਆਲੂ ਚੌਲੇ। ਮੈਨੂੰ ਜਸ਼ਨ ਕਹਿੰਦਾ, ਮੰਮੀ ਨਿਆਣੀ ਆ, ਐ ਖਾਈ ਜਾਂਦੀ ਆ। ਮੈਂ ਕਿਹਾ ਨਿਆਣੀ ਆ ਮੈਂ, ਹੋਰ ਕੀ, ਮੈਂ ਕੀ ਬੁੜੀ ਹੋ ਗਈ? ਤੇ ਲਓ ਜੀ, ਮੰਮੀ ਚੀਰੀ ਜਾਂਦੇ ਸੀ ਸਬਜ਼ੀ ਤੇ ਬਸ ਮੰਮੀ ਨੇ ਸਬਜ਼ੀ ਚੀਰਤੀ ਸੀ ਜੀ ਲਗਭਗ, ਲਸਣ ਗੰਢਾ ਛਿੱਲ ਰੱਖਿਆ ਸੀਗਾ ਤੇ ਮੈਂ ਮਗਰ ਦੀ ਮਗਰ ਲੱਗ ਗਈ ਸੀਗੀ ਸਬਜ਼ੀ ਧਰਨ। ਕੰਮ ਤਾਂ ਜੀ ਮੁੱਕਦੇ ਨਹੀਂ, ਕਿੰਨੇ ਸਾਰਾ ਦਿਨ ਕਰੀ ਜਾਓ ਭਲਾਂ ਦੀ ਤਾਂ ਵੀ ਨਹੀਂ ਮੁੱਕਦੇ।
ਲਓ ਜੀ, ਆਪਾਂ ਧਰਨ ਲੱਗ ਗਏ ਸਬਜ਼ੀ। ਅੱਜ ਬਣਾਵਾਂਗੇ ਆਪਾਂ ਆਲੂ ਚੌਲੇ। ਕਈ ਦਿਨਾਂ ਤੋਂ ਥਿਆਏ ਅੱਜ ਚੌਲੇ ਤੇ ਵਾਹਵਾ ਲਿਆਏ ਜਸ਼ਨ ਦੇ ਡੈਡੀ, ਤੇ ਖੁੱਲੇ ਹੀ ਕੱਢੇ ਹੈਗੇ, ਆਲੂ ਘੱਟ ਪਾਏ ਆ। ਭੈਣੇ ਬਾਹਰ ਨੂੰ ਨਾ। ਜਸ਼ਨਾ ਵਗ ਗਿਆ ਜੀ ਆਪਣਾ ਪਿੰਡ ਖੇਡਣ, ਕਹਿੰਦਾ ਮੈਂ ਪ੍ਰੀਤ ਹੋਰਾਂ ਨਾਲ ਖੇਡ ਕੇ ਆਉਣਾ। ਇੱਕ ਨਿੱਕੀ ਹੈ ਜਿਹੜੀ ਕੁੜੀ ਭੈਣ ਦੀ, ਉਹਨੂੰ ਅੱਜ ਸਾਈਕਲ ਲਿਆ ਕੇ ਦਿੱਤਾ ਨਵਾਂ। ਕਹਿੰਦਾ ਮੰਮੀ ਮੈਂ ਜਾਣਾ, ਨਾਲੇ ਮੈਂ ਜੱਸੂ ਦਾ ਸਾਈਕਲ ਦੇਖ ਕੇ ਆਉਂਗਾ ਦਾ, ਨਾਲੇ ਮੈਂ ਪਿੰਡ ਜਾਣਾ। ਮੈਂ ਕਿਹਾ ਜਾ ਵੜਾ। ਡੈਡੀ ਗਏ ਸੀਗੇ ਪਿੰਡ ਤੇ ਡੈਡੀ ਦੇ ਨਾਲ ਵਗ ਗਿਆ। ਲਓ ਜੀ, ਜੇ ਆਈਂ ਖਾਣੀ ਹੋਵੇ ਸੁੱਕੀ ਤਾਂ ਬਹੁਤ ਵਧੀਆ ਲੱਗੇ, ਪਰ ਸਰਨਾ ਨਹੀਂ। ਲਓ ਜੀ, ਮੈਂ ਪਾ ਦਾਂ ਇਹ 'ਚ ਕੁੰਡਾ ਹੰਘਾਲ ਕੇ, ਫਿਰ ਲਾ ਦਈਏ ਢੱਕਣ। ਲਓ ਜੀ, ਸਬਜ਼ੀ ਦੀਆਂ ਆਪਣੀਆਂ ਵੱਜ ਗਈਆਂ ਚਾਰ ਪੰਜ ਸੀਟੀਆਂ। ਦੇਖ ਲਈਏ ਆਪਾਂ ਬਣ ਗਈ ਕਿ ਨਹੀਂ, ਫਿਰ ਲਿਆਵਾਂਗੇ ਧਾਰਾਂ ਕੱਢ ਕੇ।
ਨਾਲੇ ਤਾਂ ਜੀ ਹਵਾ ਚੱਲੀ ਜਾਂਦੀ ਹੈ। ਆ ਦੇਖੋ, ਮਾੜੀ ਮਾੜੀ ਚੱਲੀ ਜਾਂਦੀ, ਜਿਹੜੀ ਹਿੱਲੀ ਜਾਂਦੀ ਹੈ, ਉਹ ਹਿੱਲੀ ਜਾਂਦੀ ਹੈ ਬੱਲ ਜੀ। ਨਾਲੇ ਦਹਿਮ ਹੈ, ਪਸੀਨਾ ਆਈ ਜਾਂਦਾ, ਇੰਨਾ ਬੁਰਾ ਹਾਲ ਹੈ। ਏ ਵਾਹਿਗੁਰੂ, ਢੂਈ ਦੁਖਣ ਲੱਗ ਜਾਂਦੀ ਮੈਥੋਂ ਨਾ ਜੀ, ਬਾਹਲਾ ਚਿਰ ਬੈਠਿਆ ਨਹੀਂ ਜਾਂਦਾ। ਅੱਜ ਸਾਰਾ ਦਿਨ ਬੈਠੀ ਰਹੀ ਤੇ ਅੱਜ ਢੂਈ ਦੁਖੀ ਜਾਂਦੀ ਹੈ, ਬੱਲੇ ਚੀਸ ਜੀ ਪੈਂਦੀ ਹੈ। ਮੰਮੀ ਦੇਖੀ ਆ ਕੇ, ਮੈਨੂੰ ਤਾਂ ਠੀਕ ਲੱਗਦੀ ਹੈ, ਫਿਰ ਬਾਹਲੀ ਹੋ ਜੂਗੀ ਸੰਘਣੀ ਜੇ ਦੁਬਾਰੇ ਧਰਤੀ ਤਾਂ। ਫਿਰ ਸਰਨਾ ਨਹੀਂ ਆਪਾਂ ਨੂੰ, ਜ਼ਿਆਦਾ ਸੰਘਣੀ ਹੋ ਗਈ ਤਾਂ ਤੇਰੀ। ਆ ਦੇਖ।
ਬਸ।
ਸਹੀ ਹੈ ਨਾ?
ਹੋਰ ਠਰਕੇ ਹੋ ਜੂਗੀ, ਠਰੀ ਜਾਣ ਦੇ।
ਲਓ ਜੀ, ਹੁਣ ਲਿਆਉਣੇ ਆਪਾਂ ਧਾਰਾਂ ਕੱਢ ਕੇ। ਟਾਈਮ ਹੋ ਗਏ 5:45। ਰੱਬ ਨੇ ਚਾਰ ਚੁਫੇਰੇ ਬੱਦਲ ਤਾਂ ਬਣਾ ਰੱਖੇ ਆ। ਮੰਜੇ ਮੁੰਜੇ ਕੱਢ ਲਏ ਜੀ ਬਾਹਰ ਆਪਾਂ। ਲਓ ਜੀ, ਇੱਧਰ ਦੁੱਧ ਪਾ ਦਿੱਤਾ ਸਾਂਭ, ਆਪਾਂ ਰਿੜਕਣੀ 'ਚ ਪਾਤਾ। ਜਿਹੜਾ ਡੈਰੀ 'ਚ ਪਾ ਕੇ ਆਉਣਾ ਉਹ ਢੋਲੀ 'ਚ ਪਾਤਾ। ਹੁਣ ਤਾਂ ਥੋੜ੍ਹਾ ਹੀ ਹੁੰਦਾ ਜੀ, 3 ਕੁ ਲੀਟਰ ਉਸ ਵੇਲੇ ਪੈਂਦਾ, 3.5 ਲੀਟਰ, 4 ਕੁ ਲੀਟਰ ਸੁਬਾਹ ਪੈਂਦਾ, ਬਸ ਥੋੜ੍ਹਾ ਹੀ ਹੁੰਦਾ ਹੁਣ। ਇੰਨਾ ਵੀ ਚਲੋ ਖਲ ਦਾਣਾ ਆਈ ਜਾਂਦਾ ਹੈ ਨਾ, ਡੰਗ ਲਈ ਜਾਂਦਾ ਗਾ। ਅਤੇ ਚਲੋ ਪਸ਼ੂ ਆਪ ਦਾ ਖਰਚਾ ਕੱਢੀ ਜਾਂਦੇ ਆ ਵਧੀਆ। ਬਾਕੀ ਆਪਾਂ ਨੂੰ ਜਿਹੜਾ ਹੁਣ ਦੁੱਧ ਬਾਅਦ ਦੇਣੇ ਵਰਤਦੇ ਆ, ਸਾਰਾ ਫਰੀ ਦਾ ਹੀ ਰਹਿ ਜਾਂਦਾ। ਲਓ ਜੀ, ਦੁੱਧ ਆਪਣਾ ਹੋ ਗਿਆ ਗਰਮ, ਨਿਕਲ ਨਾ ਜਾਵੇ। ਤੇ ਮੰਮੀ ਗੁੰਨੀ ਜਾਂਦੇ ਜੀ ਆਟਾ। ਕੀੜੀਆਂ ਦੇਖੋ ਜੀ, ਇੰਨੀਆਂ ਆਉਂਦੀਆਂ ਸਾਡੇ, ਕਿਵੇਂ ਫਿਰਦੀਆਂ ਦੇਖੋ। ਕੀੜ ਖਾਨਾ, ਕੀੜ ਖਾਨਾ ਬਾਹਲੀਆਂ। ਲਓ ਜੀ, ਮੰਮੀ ਗੁੰਨੀ ਜਾਂਦੇ ਆਟਾ। ਬਸ ਦੁੱਧ ਤੇ ਮੈਂ ਪੁਣਦੀ ਆ, ਫਿਰ ਲੱਗਦੇ ਆ ਰੋਟੀ। ਤੇ ਜਸ਼ਨ ਆਪਣਾ ਆਇਆ ਨਹੀਂ ਹਜੇ। ਜਸ਼ਨ ਆਪਣਾ ਆਊਗਾ, ਫਿਰ ਮੋਟਰਸਾਈਕਲ ਆਊਗਾ, ਡੈਡੀ ਦੇ ਨਾਲ ਗਿਆ, ਫਿਰ ਦੁੱਧ ਪਾ ਕੇ ਆਉਣਗੇ। ਦੇਖੋ, ਸਾਈਕਲ ਤੇ ਪਾ ਕੇ ਆਉਣਗੇ ਕਿ ਮੋਟਰਸਾਈਕਲ ਤੇ।
ਲਓ ਜੀ, ਰੋਟੀ ਲਈ ਪਕਾ ਆਪਾਂ ਤੇ ਜਸ਼ਨਾ ਹੈ ਨਹੀਂ ਸੀ, ਨਹੀਂ ਤਾਂ ਉਦੋਂ ਵੀਡੀਓ ਸ਼ੇਅਰ ਕਰਦੇ। ਡੱਬਿਆਂ 'ਚ ਦਿੱਤੀਆਂ ਪਾ ਆਪਾਂ ਤੇ ਜਸ਼ਨ ਦੇ ਡੈਡੀ ਰਹੇ ਆ ਖਾ ਤੇ ਡੈਡੀ ਨੂੰ ਫੜਾਤੀ ਤੇ ਮੰਮੀ ਗਏ ਨਹਾਉਣ, ਫਿਰ ਮੈਂ ਨਹਾ ਕੇ ਆਉਣੀ ਆ। ਤੇ ਨਾਲੇ ਜਸ਼ਨੇ ਦਾ ਤਾਂ ਰੱਖਿਆ ਜੀ ਪਾਣੀ ਤੱਤਾ, ਦੇਖੋ ਤੱਤੇ ਪਾਣੀ ਨਹਾਉਂਦਾ, ਇੰਨੀ ਗਰਮੀ ਹੈ। ਮਿੰਨਤਾਂ ਹੀ ਕਰ ਲਈਆਂ, ਮੈਂ ਕਿਹਾ ਹੁਣੀ ਟੈਂਕੀ 'ਚ ਚੜਾਇਆ, ਮੈਂ ਕਿਹਾ ਡੱਗੀ 'ਚੋਂ ਪਾਣੀ ਨਿੱਘਾ ਹੀ ਹੈ ਨਾਲ ਨਾ ਆਦਾ ਨਾ, ਮੈਂ ਤਾਂ ਤੱਤੇ ਨੇ ਨਹਾਉਣਾ। ਤੇ ਬਸ ਹੋ ਗਿਆ ਜੀ ਲਗਭਗ ਪਾਣੀ ਉਹਦਾ ਤੱਤਾ। ਤੇ ਅੱਜ ਦੀ ਛੋਟੀ ਜਿਹੀ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਇੱਥੇ ਐਂਡ, ਤੇ ਕਿਉਂਕਿ ਮੇਰੀ ਢੂਈ ਬਹੁਤ ਜ਼ਿਆਦਾ ਦੁਖ ਰਹੀ ਆ, ਬੈਠਣ ਵੇਲੇ ਬਾਹਲੀ ਦੁਖਦੀ ਆ। ਹੁਣ ਆਏਂ ਲੱਗਿਆ ਪਿਆ ਵੀ ਕਿਹੜੇ ਵੇਲੇ ਮੰਜਾ ਮਿਲ ਜੇ ਤਾਂ ਚੰਗੀ ਗੱਲ ਹੈ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਨਾਲ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਜੀ, ਤੇ ਬਾਕੀ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੀ। ਐਡ ਆਉਂਦੀ ਹੈ, ਐਡ ਨੂੰ ਸਕਿੱਪ ਨਾ ਕਰਿਆ ਕਰੋ ਪਲੀਜ਼, ਸਾਰੇ ਜਣੇ ਦੇਖ ਲਿਆ ਕਰੋ ਐਡ ਨੂੰ। ਗਰਮੀ ਬਾਹਲੀ ਹੈ ਜੀ ਅੱਜ ਤਾਂ, ਬੁਰਾ ਹਾਲ ਹੀ ਕਰ ਰੱਖਿਆ ਰੱਬ ਨੇ। ਤੇ ਬਾਕੀ ਜੀ ਜਿੰਨੇ ਵਿਊ ਆਉਂਦੇ ਆ ਹਨਾ ਵੀਡੀਓ ਤੇ, ਜਿਵੇਂ ਠੀਕ ਆਉਂਦੇ ਆ ਵਿਊ ਵੀ, ਇੰਨੇ ਵਧੀਆ ਨਹੀਂ ਆਉਂਦੇ, ਹੁਣ ਤਾਂ ਡਾਊਨ ਚੱਲੀ ਜਾਂਦੇ ਆ। ਤੇ ਓਨੇ ਜਿੰਨੇ ਵਿਊ ਆਉਂਦੇ ਆ, ਪਲੀਜ਼ ਓਨੇ ਜਣੇ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜੀ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਜੀ ਕੱਲ੍ਹ ਨੂੰ ਨੈਕਸਟ ਵੀਡੀਓ ਦੇ ਨਾਲ ਜੀ। ਹੱਸਦੇ ਰਹੋ, ਵਸਦੇ ਰਹੋ, ਸਾਡੀਆਂ ਵੀਡੀਓ ਇਸੇ ਤਰ੍ਹਾਂ ਦੇਖਦੇ ਰਹੋ ਜੀ। ਬਾਏ ਬਾਏ ਤੇ ਸਤਿ ਸ਼੍ਰੀ ਅਕਾਲ।